ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਲਗਾਤਾਰ ਵਿਰੋਧ ਹੋ ਰਿਹਾ। ਇੱਕ ਪਾਸੇ ਕਿਸਾਨ ਜਥੇਬੰਦੀਆਂ ਇਸ ਦਾ ਵਿਰੋਧ ਕਰ ਰਹੀਆਂ ਨੇ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਵੱਡਾ ਸਟੈਂਡ ਤੱਕ ਲੈ ਲਿਆ। ਸੁਖਬੀਰ ਸਿੰਘ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਅੱਜ ਮੀਟਿੰਗ ਦੇ ਵਿੱਚ ਕਈ ਚਰਚਾਵਾਂ ਹੋਣਗੀਆਂ। ਕਿਸਾਨਾਂ ਦੇ ਹੱਕ ਦੇ ਵਿੱਚ ਵੱਡਾ ਐਲਾਨ ਸੁਖਬੀਰ ਸਿੰਘ ਬਾਦਲ ਕਰ ਸਕਦੇ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ, ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਲੈਂਡ ਪੂਲਿੰਗ ਸਕੀਮ ਸਰਕਾਰ ਜਿਹੜੀ ਕਿ ਲੈ ਕੇ ਆ ਰਹੀ ਹੈ, ਉਸ ਦਾ ਅਸੀਂ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ। ਕਿਸਾਨਾਂ ਦੇ ਲਈ ਜੇਕਰ ਸਾਨੂੰ ਸੰਘਰਸ਼ ਕਰਨਾ ਪਿਆ, ਉਸ ਦੇ ਲਈ ਸ਼੍ਰੋਮਣੀ ਅਕਾਲੀ ਦਲ ਹਰ ਇੱਕ ਸੰਘਰਸ਼ ਕਰਨ ਦੇ ਲਈ ਤਿਆਰ ਹੈ। ਤੇ ਜਿਸ ਤੋਂ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਗਰਜਦੇ ਹੋਏ ਨਜ਼ਰ ਆ ਰਹੇ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਲਕਾਰਿਆ ਜਾ ਰਿਹਾ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਪਾਰਟੀ ਦੀ ਵਰਕਿੰਗ ਕਮੇਟੀ, ਜ਼ਿਲ੍ਹਾ ਪ੍ਰਧਾਨ ਤੇ ਕੋਰ ਕਮੇਟੀ ਦੀ ਮੀਟਿੰਗ ਹੈ। ਜੋ ਹਾਲਾਤ ਪੰਜਾਬ ਦੇ ਬਣ ਗਏ ਹੈ, ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਹੈ, ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ। ਜਦੋਂ ਤੱਕ ਆ ਠੱਗ ਇੱਥੇ ਰਹਿਣਗੇ, ਇਹਨਾਂ ਨੇ ਲੁੱਟ ਲੈਣਾ ਪੰਜਾਬ ਨੂੰ। ਭਾਵੇਂ ਲੈਂਡ ਪੂਲਿੰਗ ਹੈ, ਭਾਵੇਂ ਇੱਥੇ ਲਾਅ ਐਂਡ ਆਰਡਰ ਹੈ, ਭਾਵੇਂ ਨਸ਼ਾ ਹੈ, ਬਰਬਾਦ ਕਰਤਾ ਪੰਜਾਬ ਨੇ। ਅੱਜ ਪਾਰਟੀ ਦੀ ਵਰਕਿੰਗ ਕਮੇਟੀ, ਜ਼ਿਲ੍ਹਾ ਪ੍ਰਧਾਨ ਤੇ ਕੋਰ ਕਮੇਟੀ ਦੀ ਮੀਟਿੰਗ ਹੈ। ਜੋ ਹਾਲਾਤ ਪੰਜਾਬ ਦੇ ਬਣ ਗਏ ਹੈ, ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਹੈ, ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ। ਜਦੋਂ ਤੱਕ ਆ ਠੱਗ ਇੱਥੇ ਰਹਿਣਗੇ, ਇਹਨਾਂ ਨੇ ਲੁੱਟ ਲੈਣਾ ਪੰਜਾਬ ਨੂੰ। ਭਾਵੇਂ ਲੈਂਡ ਪੂਲਿੰਗ ਹੈ, ਭਾਵੇਂ ਇੱਥੇ ਲਾਅ ਐਂਡ ਆਰਡਰ ਹੈ, ਭਾਵੇਂ ਨਸ਼ਾ ਹੈ, ਬਰਬਾਦ ਕਰਤਾ ਪੰਜਾਬ ਨੇ। ਅੱਜ ਪਾਰਟੀ ਦੀ ਵਰਕਿੰਗ ਕਮੇਟੀ, ਜ਼ਿਲ੍ਹਾ ਪ੍ਰਧਾਨ ਤੇ ਕੋਰ ਕਮੇਟੀ ਦੀ ਮੀਟਿੰਗ ਹੈ। ਜੋ ਹਾਲਾਤ ਪੰਜਾਬ ਦੇ ਬਣ ਗਏ ਹੈ, ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਹੈ, ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ। ਜਦੋਂ ਤੱਕ ਆ ਠੱਗ ਇੱਥੇ ਰਹਿਣਗੇ, ਇਹਨਾਂ ਨੇ ਲੁੱਟ ਲੈਣਾ ਪੰਜਾਬ ਨੂੰ। ਭਾਵੇਂ ਲੈਂਡ ਪੂਲਿੰਗ ਹੈ, ਭਾਵੇਂ ਇੱਥੇ ਲਾਅ ਐਂਡ ਆਰਡਰ ਹੈ, ਭਾਵੇਂ ਨਸ਼ਾ ਹੈ, ਬਰਬਾਦ ਕਰਤਾ ਪੰਜਾਬ ਨੇ। ਅੱਜ ਪਾਰਟੀ ਦੀ ਵਰਕਿੰਗ ਕਮੇਟੀ, ਜ਼ਿਲ੍ਹਾ ਪ੍ਰਧਾਨ ਤੇ ਕੋਰ ਕਮੇਟੀ ਦੀ ਮੀਟਿੰਗ ਹੈ। ਜੋ ਹਾਲਾਤ ਪੰਜਾਬ ਦੇ ਬਣ ਗਏ ਹੈ, ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਹੈ, ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ। ਜਦੋਂ ਤੱਕ ਆ ਠੱਗ ਇੱਥੇ ਰਹਿਣਗੇ, ਇਹਨਾਂ ਨੇ ਲੁੱਟ ਲੈਣਾ ਪੰਜਾਬ ਨੂੰ। ਭਾਵੇਂ ਲੈਂਡ ਪੂਲਿੰਗ ਹੈ, ਭਾਵੇਂ ਇੱਥੇ ਲਾਅ ਐਂਡ ਆਰਡਰ ਹੈ, ਭਾਵੇਂ ਨਸ਼ਾ ਹੈ, ਬਰਬਾਦ ਕਰਤਾ ਪੰਜਾਬ ਨੇ। ਅੱਜ ਪਾਰਟੀ ਦੀ ਵਰਕਿੰਗ ਕਮੇਟੀ, ਜ਼ਿਲ੍ਹਾ ਪ੍ਰਧਾਨ ਤੇ ਕੋਰ ਕਮੇਟੀ ਦੀ ਮੀਟਿੰਗ ਹੈ। ਜੋ ਹਾਲਾਤ ਪੰਜਾਬ ਦੇ ਬਣ ਗਏ ਹੈ, ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਹੈ, ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ। ਜਦੋਂ ਤੱਕ ਆ ਠੱਗ ਇੱਥੇ ਰਹਿਣਗੇ, ਇਹਨਾਂ ਨੇ ਲੁੱਟ ਲੈਣਾ ਪੰਜਾਬ ਨੂੰ। ਭਾਵੇਂ ਲੈਂਡ ਪੂਲਿੰਗ ਹੈ, ਭਾਵੇਂ ਇੱਥੇ ਲਾਅ ਐਂਡ ਆਰਡਰ ਹੈ, ਭਾਵੇਂ ਨਸ਼ਾ ਹੈ, ਬਰਬਾਦ ਕਰਤਾ ਪੰਜਾਬ ਨੇ।